ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਜੀ, ਆਪਣੇ ਕੋਲੋਂ ਇਹੋ ਜਿਹੇ ਡਿਜ਼ਾਈਨਰ boutique made suit ਤਿਆਰ ਹੋ ਕੇ ਆਉਂਦੇ ਆ, ਜਿਹੜੇ ਸਭ ਤੋਂ ਜ਼ਿਆਦਾ ਫੇਮਸ ਤੇ ਟ੍ਰੈਂਡਿੰਗ ਦੇ ਵਿੱਚ ਹੁੰਦੇ ਨੇ। ਉਹਨਾਂ ਵਿੱਚੋਂ ਇੱਕ ਆਹ ਵਾਲਾ ਬੈਸਟ ਵਨ ਆਰਟੀਕਲ ਹੈ ਜੀ, ਸਭ ਤੋਂ ਜ਼ਿਆਦਾ ਜਿਹੜਾ ਟ੍ਰੈਂਡ ਦੇ ਵਿੱਚ ਚੱਲ ਰਿਹਾ। Pure tabby line fabric ਵੀ ਟ੍ਰੈਂਡ ਦੇ ਵਿੱਚ ਚੱਲ ਰਿਹਾ ਔਰ ਫੈਬਰਿਕ ਦੇ ਉੱਤੇ, ਲੇਟੈਸਟ ਫੈਬਰਿਕ ਉੱਤੇ ਬੁਟੀਕ ਸਟਾਈਲ ਆਰਟੀਕਲ, ਬਹੁਤ ਹੀ ਪਿਆਰਾ, ਇਸ ਟਾਈਮ ਦਾ ਫੇਮਸ ਡਿਜ਼ਾਈਨ। ਚੈੱਕ ਕਰੋ ਜੀ, ਸਭ ਤੋਂ ਜ਼ਿਆਦਾ ਕਸਟਮਰ ਦੀ ਡਿਮਾਂਡ ਆ ਰਹੀ ਹੈ ਇਸ ਆਰਟੀਕਲ ਵਾਸਤੇ। Pure tabby line ਦੇ ਉੱਤੇ ਬਹੁਤ ਪਿਆਰਾ ਆਰਟੀਕਲ ਆ। ਬਾਜੂ ਤੇ ਡਿਜ਼ਾਈਨਿੰਗ ਹੈ। ਕੰਮ ਦੇਖੋ ਕਿੰਨਾ ਸੋਹਣਾ ਕਰਿਆ ਹੋਇਆ, ਬਰੀਕੀ ਨਾਲ ਕੰਮ ਕਰਿਆ, ਧਾਗੇ ਦਾ ਕੰਮ ਹੈ, ਥ੍ਰੈਡ ਦਾ ਕੰਮ ਆ। ਆ ਰਿਹਾ ਘੇਰਾ ਇਸ ਦਾ ਬਾਰਡਰ ਸਟਾਈਲ। ਉਸ ਤੋਂ ਬਾਅਦ ਆ ਰਹੇ ਨੇ ਇਸ ਦੇ ਸਲਵਾਰ ਦੇ ਪੌਂਚੇ। ਸਲਵਾਰ ਤੇ ਵੀ ਪ੍ਰੋਪਰ ਕੰਮ ਕਰਿਆ, ਪ੍ਰੋਪਰ ਡਿਜ਼ਾਈਨਰ ਬੁਟੀਕ ਪੀਸ ਹੈ ਜੀ। ਸੋ ਸਪੈਸ਼ਲ ਆਰਟੀਕਲ ਲੈ ਕੇ ਆਇਆ ਤੁਹਾਡੇ ਵਾਸਤੇ। ਲੋ ਜੀ, ਜਿਹੜੇ ਬੁਟੀਕ ਸੂਟ ਪਾਉਣ ਦੇ ਸ਼ੌਕੀਨ ਆ ਨਾ, ਉਹਨਾਂ ਲਈ ਕੁਝ ਅਲੱਗ ਤੇ ਯੂਨੀਕ ਆਰਟੀਕਲ ਹੈ, ਬਹੁਤ ਹੀ ਪਿਆਰਾ ਆਰਟੀਕਲ ਹੈ ਜੀ। ਲੋ ਜੀ, ਚੈੱਕ ਕਰੋ ਇਸ ਦਾ ਦੁਪੱਟਾ। ਇਸੇ ਤਰ੍ਹਾਂ ਹੀ ਆ ਰਿਹਾ ਦੁਪੱਟਾ pure tabby line ਦਾ। ਪੁੱਤ, ਦੁਪੱਟਾ ਫੜ। ਦੁਪੱਟਾ ਦੇਖੋ ਕਿੰਨਾ ਸੋਹਣਾ ਇਹਦਾ, ਅਲਟੀਮੇਟ ਦੁਪੱਟਾ ਹੈ। ਸੋ ਕੰਮ ਦੇਖੋ ਕਿੰਨਾ ਸੋਹਣਾ ਕੰਮ ਹੋਇਆ ਹੈ, ਸਾਰਾ ਕੱਟ ਵਰਕ ਦਾ ਕੰਮ ਹੈ ਜੀ। ਫੋਰ ਸਾਈਡ ਸਾਰਾ ਕੱਟ ਵਰਕ ਕਰਿਆ ਹੈ, ਦੁਪੱਟੇ ਤੇ ਸਾਰਾ ਪ੍ਰਿੰਟ ਬਣਾਇਆ ਹੈ, ਬਹੁਤ ਸੋਹਣਾ। ਅਲੱਗ ਜੀ ਚੀਜ਼ ਹੈ, ਕੁਝ ਨਵਾਂਪਨ ਹੈ, ਡਿਫਰੈਂਟ ਹੈ। ਜਿਹਨੇ ਯੂਨੀਕ ਲੈਣਾ, ਡਿਜ਼ਾਈਨਰ ਪੀਸ ਲੈਣਾ, ਸੋ ਫਟਾਫਟ ਬਾਈ ਕਰ ਲਓ। ਐਦਾਂ ਦੀ ਹੋਰ ਸੋਹਣੀ ਵੈਰਾਈਟੀ ਬਾਈ ਕਰਨ ਲਈ ਸ਼ਾਪ ਤੇ ਜਰੂਰ ਵਿਜ਼ਿਟ ਕਰੋ, Amritsariya Mal Jain Sons, Gandhi Road, Samana, district Patiala. Quantity check ਕਰੋ ਤੁਸੀਂ, ਕਿੰਨੇ ਸੂਟ ਮੰਗਾਇਆ ਤੁਹਾਡੇ ਵਾਸਤੇ। ਸੋ ਸੁਪਰ ਹਿੱਟ ਆਰਟੀਕਲ ਚੱਲ ਰਿਹਾ ਜੀ, ਫਟਾਫਟ ਬਾਈ ਕਰ ਲਓ। Thank you so much.